ਵਾਂ ਦੀ ਵੀ ਟਾਈਮ ਸੂਹਾ
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ 'ਚ ਦੋ ਵਹਿੜਾਂ ਵਿਖਾਉਣੀਆਂ ਤਾਜ਼ੀਆਂ ਸੂਈਆਂ ਸਵਾਈਆਂ, ਤੇ ਖਾਸ ਗੱਲ ਰਹੂਗੀ ਕਿ ਨੋਟ ਕਰ ਲਓ, ਜਿੰਨਾ ਦੁੱਧ ਬਾਈ ਦੱਸੂ, ਜਿੰਨਾ ਬੌਲਾ ਦੱਸੂ, ਨੈਟ ਕੰਡੇ ਵਾਲਾ ਤਿਆਰ ਹੋਊਗਾ। ਤੇ ਇੱਕ ਹੋਰ ਗੱਲ ਹੈ, ਸਵੇਰ ਦੇ ਟਾਈਮ ਵੀਡੀਓ ਬਣਾ ਰਹੇ ਆ, ਸਵੇਰ ਇਹਨਾਂ ਦੀ ਚਵਾਈ ਹੋਈ ਹੈ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ। ਸਾਢੇ ਕੁ ਨੌ ਵਜੇ ਵੀਡੀਓ ਬਣਾ ਰਹੇ ਆ। ਸਮਾਂ ਤੁਹਾਨੂੰ ਤਾਂ ਦੱਸ ਰਿਹਾ ਕਿ ਇੱਕ ਵੈੜ ਬਹੁਤ ਚੰਗੇ ਦੁੱਧ ਵਾਲੀ ਆ। ਇਹਨਾਂ ਕੋਈ ਭੈਣ ਭਰਾ ਮੰਨੇ ਕਿ ਦੁੱਧ ਇੰਨਾ ਦੱਸਤਾ, ਲੇਵਾ ਤਾਂ ਹਜੇ ਵਿਖਾਉਂਦੀ ਨਹੀਂ, ਪਰ ਲੇਵਾ ਵਿਖਾਉਣਾ ਕਾਹਦਾ, ਕਿਉਂਕਿ ਵੀਡੀਓ ਸਾਢੇ ਨੌ ਵਜੇ ਬਣਾ ਰਹੇ ਆ ਸਵੇਰ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ। ਇਨਫੋਰਮੇਸ਼ਨ ਲੈ ਦਿੰਨਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ।
ਨਾਮ ਬਾਈ ਜੀ ਅਵਤਾਰ ਸਿੰਘ ਜੀ, ਪਿੰਡ ਕਾਲੇ ਕੇ ਜੀ, ਤਹਿਸੀਲ ਬਾਘਾ ਪੁਰਾਣਾ ਜੀ, ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਜੀ ਨੜਿਨਵੇਂ ਇੱਕ ਪੰਤਾਲੀ ਪੈਂਹਠ ਜ਼ੀਰੋ ਅਠਵੰਜਾ ਜੀ, ਨੜਿਨਵੇਂ ਇੱਕ ਪੰਤਾਲੀ ਪੈਂਹਠ ਜ਼ੀਰੋ ਅਠਵੰਜਾ ਜੀ।
ਦੋ ਪਸ਼ੂ ਬਾਈ?
ਹਾਂ, ਦੋ ਪਸ਼ੂ ਆ ਵੀਰੇ।
ਇੱਕ ਨੰਬਰ ਤੋਂ ਸ਼ੁਰੂ ਕਰ ਲੂ।
ਇੱਕ ਨੰਬਰ ਵੀਰੇ ਇਹ ਦੂਜੇ ਸੂਏ ਵਹਿੜ ਆ, ਜਾਣੀ ਆਪਣੇ ਰਿਸ਼ਤੇਦਾਰੀ ਚੋਂ, ਐਵੇਂ ਆਪਣਾ ਲੋਕਾਂ ਵਾਲਾ ਕੰਮ ਨਹੀਂ ਵੀ ਐਵੇਂ ਕਹਿ ਦੋ ਰਿਸ਼ਤੇਦਾਰੀ ਚੋਂ ਆਈ ਹੈ।
ਹੂੰ
ਜਿਹੜੀ ਆਈ ਹੋਵੇ ਨਹੀਂ ਆਪਾਂ ਸਿੱਧਾ ਨਿਬੇੜ ਦਿੰਦੇ ਵੀ ਆਪਣੀ ਖਰੀਦੀ ਆ, ਕੋਈ ਗਾਰੰਟੀ ਨਹੀਂ।
ਹੂੰ ਕਈ ਉਹੀ ਕਹਿੰਦੇ ਮਾਮੇ ਕੋਲੋਂ ਆਈ ਆ।
ਕਈ ਊਈਂ ਕਹਿੰਦੇ ਮਾਮੇ ਮਾਸੀ ਕੋਲੋਂ ਆਈ, ਭੂਆ ਕੋਲੋਂ ਆਈ, ਐਵੇਂ ਆਪਾਂ ਨੂੰ ਲੋੜ ਨਹੀਂ ਉਹ ਜੀ ਗੱਲ ਦੀ।
ਹੂੰ ਸਹੀ ਆ।
ਇਹ ਆਪਣੇ ਖਾਸ ਮੇਰੀ ਭੈਣ ਕੋਲੋਂ ਆਈ ਆ, ਖਾਸ ਭੈਣ ਕੋਲੋਂ ਆਈ ਆ, ਹਾਂ ਆਪਦੀ ਸਕੀ ਭੈਣ ਕੋਲੋਂ ਆਈ ਆ, ਐਵੇਂ ਉਹ ਨਹੀਂ ਗੱਲ ਕੋਈ, ਗਾਰੰਟੀ ਆ ਵਹਿੜ ਦੀ ਯਾਰ ਪੂਰੀ, ਨਹੀਂ ਅਗਲਾ ਗਾਰੰਟੀ ਲੈਂਦਾ ਨਹੀਂ ਕੋਈ ਇਹ, ਕਿਉਂਕਿ ਘਰੇ ਚੋਈ ਵੀ ਉਹਨਾਂ ਦੀ।
ਅੱਛਾ, ਇਹ ਭੈਣ ਕੋਲੋਂ ਆਈ ਆ। ਆ ਪਰ ਤੂੰ ਅੱਜ ਠੀਕ ਹੈ। ਹਾਂ ਠੀਕ ਹੈ,
ਹਾਂ, ਇਹਦਾ ਦੁੱਧ ਜਾਂਦੀ ਪਹਿਲਾਂ ਨੇ ਇਹਨੇ ਚੋਇਆ ਉੱਨੀ ਲੀਟਰ ਦੁੱਧ ਦਿੱਤਾ ਜਾਣੀ ਦੀ ਪਹਿਲਾਂ ਨੇ।
ਠੀਕ ਹੈ। ਹੂੰ
ਹੁਣ ਇਸ ਟਾਈਮ ਜਾਂਦੀ ਚੌਦਾਂ ਪੰਦਰਾਂ ਦਿਨਾਂ ਦੀ ਸੂਈ ਆ, ਬਾਕੀ ਕੋਈ ਸੈਲੇਜ ਨਹੀਂ ਪਾਉਂਦੇ, ਘਰ ਦਾ ਦਾਣਾ ਪਾਉਂਦੇ ਸੀ।
ਹੂੰ ਠੀਕ ਹੈ।
ਇਸ ਟਾਈਮ ਇਹਦੇ ਥੱਲੇ ਹੁਣ ਸਤਾਰਾਂ ਲੀਟਰ ਦੁੱਧ ਚੋਣ ਦਾ ਆਪਣੇ ਕੋਲ।
ਜਿਹੜਾ ਚੋ ਲੈਣਾ।
ਹਾਂ, ਜਿਹੜਾ ਚੋ ਲੈਣਾ, ਇਹ ਨਾ ਅਗਲਾ ਆਖੇ ਵੀ ਲੇਵਾ ਦਿਖਾਉਂਦੀ ਨਹੀਂ ਖਣੀ ਵੀ ਦੁੱਧ ਹੋਣਾ ਨਹੀਂ, ਅਗਲਾ ਦੋ ਟਾਈਮ ਚੋ ਸਕਦਾ।
ਠੀਕ ਹੈ। ਹੂੰ ਹੂੰ ਸਹੀ ਹੈ।
ਸਤਾਰਾਂ ਮੈਂ ਕਹਿੰਦਾ ਸੋਲਾਂ ਮੰਨ ਕੇ ਆ ਜੇ, ਪਰ ਦੁੱਧ ਸਤਾਰਾਂ ਹੀ ਹੋਊਗਾ, ਹੋ ਸਕਦਾ ਅਠਾਰਾਂ ਹੀ ਕੱਢ ਦੇਵੇ, ਕਿਉਂਕਿ ਸੁਬਾਹ ਜੇ ਨੌ ਕਿਲੋ ਦੁੱਧ ਸੀ।
ਠੀਕ ਹੈ। ਅੱਛਾ,
ਹਾਂ, ਤੇ ਜੇ ਹੱਥ ਨੇ ਨੌ ਕਿਲੋ ਹੋਇਆ ਅਠਾਰਾਂ ਹੀ ਹੋ ਗਿਆ, ਆਪਾਂ ਸਤਾਰਾਂ ਕਹਿੰਦੇ ਆ, ਪਰ ਮੈਂ ਕਹਿੰਦਾ ਸੋਲਾਂ ਮੰਨ ਕੇ ਅਗਲਾ ਆ ਜੇ, ਵੀ ਆਪਾਂ ਝੂਠੇ ਨਹੀਂ ਪੈਣਾ, ਜਿਹੜੀ ਗੱਲ ਕਹਿਤੀ ਉਹ ਸਹੀ ਹੋਊਗੀ, ਆਪਣੀ ਗਲਤ ਨਹੀਂ ਹੋਊਗੀ ਕਦੇ ਵਾਸਤੇ ਵੀ।
ਸੁਬਾਹ ਨੌ ਕਿਲੋ। ਹਾਂ, ਠੀਕ ਹੈ। ਹੂੰ ਸਹੀ ਹੈ, ਸਹੀ ਹੈ।
ਹਾਂ, ਮਗਰ ਵੱਛੀ ਆ ਜੀ।
ਅੱਛਾ, ਮਗਰ ਵੱਛੀ।
ਹਾਂ, ਸੀਲ ਠੰਡੀ, ਜਿਹੜਾ ਲੈ ਗਿਆ ਯਾਰ ਯਾਦ ਕਰੂਗਾ, ਗਾਹਕ ਬਣਾਉਣਾ ਆਪਾਂ, ਇੰਨੀ ਚੰਗੀ ਵਹਿੜ ਆ।
ਠੀਕ ਹੈ, ਠੀਕ ਹੈ।
ਹਾਂ, ਨਾ ਨਾ ਬਚਾਉਣਾ ਯਾਰ, ਅਗਲਾ ਜਿਹੜਾ ਲੈ ਗਿਆ ਆਪ ਹੀ ਕਹੂਗਾ ਵੀ ਬਾਈ ਵਾਕਈ ਵਹਿੜ ਚੰਗੀ ਸੀ।
ਗਾਹਕ ਮਾਰਨਾ ਨਹੀਂ, ਗਾਹਕ ਬਣਾਉਣਾ। ਸਹੀ ਹੈ,
ਇਹ ਸਪਲਾਈਆਂ ਨਹੀਂ ਹੁੰਦੀਆਂ ਸਾਡੀਆਂ, ਸਾਡੀ ਗੱਲ ਸਹੀ ਹੋਊਗੀ ਜਿਹੜੀ ਹੋਊਗੀ।
ਸਹੀ ਹੈ।
ਹਾਂ, ਪੂਰੀ ਸੀਲ ਸਾਈ ਆ, ਨਹਾਉਣ ਨੂਣ ਚ ਠੰਡੀ ਆ, ਉਹ ਜੀ ਗੱਲ ਨਹੀਂ।
ਸੀਲ ਸਾਊ ਪੂਰੀ ਆ।
ਮਗਰ ਵੀ ਵੱਛੀ ਬਹੁਤ ਚੰਗੀ, ਸੂਆ ਪੂਰਾ ਦੂਜਾ।
ਠੀਕ ਹੈ। ਦੂਜਾ ਸੂਆ ਦੋਸਤੋ, ਬਾਈ ਨੇ ਪਹਿਲਾਂ ਹੀ ਕਹਿਤਾ, ਬਾਈ ਕਹਿੰਦਾ ਐਵੇਂ ਕਈ ਕਹਿੰਦੇ ਮਾਮੇ ਕੋਲੋਂ ਆਈ ਆ, ਮਾਸੀ ਕੋਲੋਂ ਆਈ ਆ।
ਹਾਂ,
ਅੱਜ ਬਾਈ ਕਹਿੰਦਾ ਪਹਿਲੇ ਦਿਨ ਕਿਹਾ ਆਪਾਂ ਕਿ ਭੈਣ ਕੋਲੋਂ ਆਈ ਆ, ਤੇ ਆਈ ਵੀ ਬਾਈ ਕਹਿੰਦਾ ਭੈਣ ਕੋਲੋਂ ਆ। ਇਹਦੀ ਫੁੱਲ ਗਾਰੰਟੀ ਹੋਊ। ਨਹੀਂ ਬਾਈ ਕਹਿੰਦਾ ਆਪਾਂ ਗਾਰੰਟੀ ਨਹੀਂ ਦਿੰਦੇ ਹੁੰਦੇ, ਕਹਿ ਦਈਦਾ ਕਿ ਪਸ਼ੂ ਨੂੰ ਇੰਨੇ ਦਿਨ ਸੂਏ ਨੂੰ ਹੋ ਗਿਆ, ਇੰਨਾ ਦੁੱਧ ਹੈ, ਤੇ ਚੋ ਕੇ ਲੈ ਜਾਓ।
ਆਪਣੀਆਂ ਵਹਿੜਾਂ ਲਿਆਂਦੀਆਂ, ਪਰ ਇਹ ਬਾਈ ਕਹਿੰਦਾ ਆਪਣੀ ਭੈਣ ਕੋਲੋਂ ਆਈ ਵੀ ਹੈ, ਫੁੱਲ ਗਾਰੰਟੀ ਵਾਲੀ ਵਹਿੜ ਤੁਸੀਂ ਸੁਣ ਹੀ ਲਿਆ, ਬਾਈ ਵੀ ਦੁਬਾਰ-ਬਾਰ ਕਹਿ ਰਿਹਾ ਕਿਉਂਕਿ ਬਾਈ ਦੀ ਭੈਣ ਕੋਲੋਂ ਆਈ ਵੀ ਆ।
ਪੂਰੀ ਗਾਰੰਟੀ ਵਾਲੀ ਵੈੜ, ਪੂਰੀ ਵੱਡੀ ਵੈੜ ਆ।
ਦੂਜਾ ਸੂਆ, ਡੱਬੀ ਵਹਿੜ, ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ, ਉਨਾਹਠ ਗਿਆਰਾਂ ਟਰੈਕਟਰ ਜਿੱਡੀ ਹੈ, ਥਣ ਭਾਂਡੇ ਦੀ ਸਾਫ ਸੁਥਰੀ। ਜਿਹੜਾ ਤੁਸੀਂ ਦੁੱਧ ਚੋ ਲੈਣਾ ਸਤਾਰਾਂ ਕਿਲੋ ਤਿਆਰ ਹੈ, ਸੋਲਾਂ ਮੰਨ ਕੇ ਬਾਈ ਕਹਿੰਦਾ ਆ ਜਿਓ, ਹੋ ਸਕਦਾ ਅਠਾਰਾਂ ਹੀ ਨਿਕਲੇ। ਸੁਬਾਹ ਬਾਈ ਕਹਿੰਦਾ ਨੌ ਲੀਟਰ,
ਅੱਜ ਤੋਂ ਪੰਜਾਂ ਦਿਨਾਂ ਨੂੰ ਵੀਹ ਤੋਂ ਪਾਰ ਚਵਾ ਸਕਦਾ ਉਹਦੇ ਘਰੇ, ਗਾਰੰਟੀ ਹੈ ਮੇਰੀ।
ਇੰਨੀ ਗਾਰੰਟੀ।
ਹਾਂ, ਵੀਹ ਤੋਂ ਪਾਰ ਕਰੂਗੀ ਮੇਰੇ ਘਰੇ ਵੈੜ ਇਹ।
ਸਹੀ ਹੈ,
ਚਾਰੂ ਚੂਰੂ ਐ ਗੋਹਾ ਟਰਗਾ ਕਰਦੀ ਆ, ਨਵਾਂ ਹਾਣ ਹੈ ਜਿਹੜਾ, ਕਿਉਂਕਿ ਚੰਗਾ ਪਸ਼ੂ ਹੋਵੇ ਉਹਦੇ ਕਿਹਾ ਜਾਂਦਾ ਐ, ਹਰੇਕ ਨੂੰ ਨਹੀਂ ਮਹੀਂ ਬੰਦਾ ਕਹਿੰਦਾ।
ਠੀਕ ਹੈ। ਹੂੰ
ਚੁਆਈ ਚੂਈ ਦੀ ਇੱਕ ਨੰਬਰ ਆ, ਸੀਲ ਠੰਡੀ ਆ।
ਹਾਂ ਸਹੀ ਹੈ।
ਤੇ ਜੇ ਹੋਰ ਕਿਸੇ ਕੋਲੇ ਹੁੰਦੀ ਅਗਲੇ ਤਾਂ ਬਾਈ ਇਹਦਾ ਅੱਸੀ ਹਜ਼ਾਰ ਰੁਪਈਆ ਮੰਗ ਕੇ ਬਹਿਣੇ, ਆਪਾਂ ਜਾਇਜ਼ ਮੁੱਲ ਕਰਨਾ।
ਜਾਇਜ਼।
ਹਾਂ, ਵੇਚਣ ਵਾਲਾ ਕੰਮ ਹੀ।
ਕਿੰਨੇ ਦੀ?
ਸੱਠ ਹਜ਼ਾਰ ਦੀ ਦੇ ਦਿਆਂਗੇ।
ਸੱਠ ਹਜ਼ਾਰ ਦੀ।
ਹਾਂ, ਵੇਖ ਲਾ, ਦੇ ਦੂ ਕੋਈ ਐਡੀ ਵੈੜ?
ਹੂੰ
ਭੈਣ ਭਰਾ ਦਾ ਕੋਈ ਨਹੀਂ, ਮਾਣ ਜ਼ਰੂਰ ਕਰਾਂਗੇ, ਕੋਈ ਨਹੀਂ ਕਰ ਦਿਆਂਗੇ, ਮਾਣ ਕਰ ਦਿਆਂਗੇ, ਪਰ ਬਾਹਲਾ ਫਰਕ ਨਹੀਂ ਹੁੰਦਾ, ਆਪਣਾ ਜਾਇਜ਼ ਜਿਹਾ ਹੀ ਹੁੰਦਾ ਮੁੱਲ ਐਵੇਂ।
ਛੋੜ ਹੋ ਜਾਪਾ ਹੋਊਗਾ। ਠੀਕ ਹੈ, ਸਹੀ ਹੈ ਦੋਸਤੋ।
ਹਾਂ, ਸੀਲ ਸਲਾਗਾ ਅਗਲਾ ਪੂਛਾ ਚੱਕੀ ਜਾਂਦੀ ਹੱਥ ਮਾਰਦੇ ਤੋਂ।
ਹਾਂ, ਸੀਲ ਸਾਊ ਪੂਰੀ ਹੈ, ਥਾਣਾ ਹੱਦੀ ਚਵਾਈ ਵਾਲੇ ਆ।
ਹਾਂ
ਬਾਈ ਕਹਿੰਦਾ ਸੱਠ ਹਜ਼ਾਰ ਦੀ ਦੇ ਦੇਣੀ ਆ।
ਯਾਰ, ਵੱਛੀ ਗੱਭਣ ਹੁੰਦੀ ਪਝੱਤਰ ਹਜ਼ਾਰ ਦੀ ਵੱਛੀ ਸੀ। ਹਾਂ, ਦਸ ਦਿਨ ਕਿਤੇ ਕੱਚੀ ਆਈ ਹੋਣੀ, ਬਾਹਰ ਲਗਾ ਕੇ ਉੱਡ ਕੇ ਲੈਣੀ ਸੀ।
ਹਾਂ ਇਹ ਹਾਂ
ਵੱਛੀ ਕਿੰਨੀ ਚੰਗੀ ਆ, ਲੈ ਕੂਨੀ।
ਦੋਸਤੋ, ਐਡੀ ਵੱਡੀ ਵੈੜ ਮਿਲਦੀ ਵੀ ਘੱਟ ਹੀ ਹੈ।
ਹਾਂ,
ਜਿਹੜਾ ਭਾਂਡੇ 'ਚ ਤੁਸੀਂ ਮਿਣ ਲੈਣਾ, ਸਤਾਰਾਂ ਕਿੱਲੋ ਤਿਆਰ ਹੈ, ਸੁਬਾਹ ਨੌ ਕਿੱਲੋ ਕੱਢਿਆ, ਹੋ ਸਕਦਾ ਸ਼ਾਮ ਨੂੰ ਵੀ ਬਾਈ ਕਹਿੰਦਾ ਨੌ ਹੀ ਕੱਢ ਦੇ। ਤੇ ਗਰੰਟੀ ਆ ਮੇਰੀ ਅੱਜ ਤੋਂ ਬਾਈ ਕਹਿੰਦਾ ਚਾਰਾਂ ਦਿਨਾਂ ਨੂੰ ਮੈਂ ਵੀਹ ਕਿੱਲੋ ਦੁੱਧ ਕੰਡੇ ਤੇ ਜੋਖ ਦੂੰਗਾ, ਕਿਉਂਕਿ ਵੀਰ ਕਹਿੰਦਾ ਆਪਣੀ ਭੈਣ ਕੋਲੋਂ ਆਈ ਹੈ, ਸਧਾਰਨ ਸੇਵਾ ਸੀ, ਕੋਈ ਸਾਈਲੇਜ ਨਹੀਂ ਵਰਤਦੇ ਉਹ, ਕੋਈ ਹਰਾ ਪੱਠਾ ਨਹੀਂ, ਕਿਉਂਕਿ ਇਹਨਾਂ ਦਿਨਾਂ 'ਚ ਤਾਂ ਤੁਹਾਨੂੰ ਪਤਾ ਹਰੇ ਪੱਠੇ ਦੀ ਛਾਂਟ ਹੁੰਦੀ ਆ।
ਕੋਈ ਹਰਾ ਪੱਠਾ ਨਹੀਂ ਸੀ, ਘਰ ਦਾ ਮਸਲਾ ਹੀ ਉਹਨਾਂ ਦਾ, ਦੁੱਧ ਪਾਉਣ ਪੂਣ ਦਾ ਲਾਲਚ ਨਹੀਂ, ਘਰ ਦਾ ਮਸਲਾ ਹੀ ਰੱਖਦੇ ਆ।
ਠੀਕ ਹੈ ਦੋਸਤੋ, ਕੋਈ ਦੁੱਧ ਦੁੱਧ ਨਹੀਂ ਡੈਰੀ ਪਾਉਂਦੇ, ਘਰੇ ਦੁੱਧ ਵਾਸਤੇ ਹੀ ਪਸ਼ੂ ਰੱਖਦੇ ਆ ਉਹ।
ਹਾਂ,
ਤੇ ਇਹਨਾਂ ਦਿਨਾਂ 'ਚ ਤੁਹਾਨੂੰ ਪਤਾ ਹੀ ਹਰੇ ਪੱਠੇ ਦੀ ਛਾਂਟ ਹੁੰਦੀ ਆ। ਹੁਣ ਜਿਹੜੇ ਥੋੜ੍ਹੇ ਜਿਹੇ ਕਈ ਭੈਣ ਭਰਾ ਐਕਟਿਵ ਵੱਧ ਹੁੰਦੇ ਆ, ਗੌਰ ਵੱਧ ਕਰਦੇ ਆ, ਉਹਨਾਂ ਦੇ ਤਾਂ ਇਹਨਾਂ ਦਿਨਾਂ 'ਚ ਹੁਣ ਸਰੋਂ ਜੀ ਹੋ ਗਈ ਹੋਣੀ ਆ, ਟੱਕ ਲੱਗ ਗਏ ਹੋਣੇ ਆ, ਪਰ ਕਈਆਂ ਦੇ ਹਜੇ ਤਾਂ ਚਾਰ ਚਾਰ ਉਂਗਲਾਂ ਹੀ ਆ।
ਇਹ ਕੀ ਪਤਾ ਯਾਰ ਸੇਵਾ ਵਾਲੇ ਕੋਲੇ ਜਾ ਵੜੇ ਹੁਣ ਪੱਚੀ ਕਿਲੋ ਹੀ ਚੋਲੇ ਅਗਲਾ ਹੈ।
ਹਾਂ, ਪਰ ਵੈੜ ਬਹੁਤ ਵੱਡੀ ਆ।
ਕਿੱਡੀ ਵਹਿੜ ਆ ਯਾਰ।
ਬਾਕੀ ਦੋਸਤੋ ਤੁਹਾਨੂੰ ਪਤਾ ਹੀ ਹੈ ਡੱਬੀਆਂ ਵੈੜਾਂ ਤਾਂ ਦੁੱਧ ਵਾਲੀਆਂ ਮਸ਼ੀਨਾਂ ਹੀ ਆ।
ਹਾਂ, ਐਵੇਂ ਮਰੀ ਹੰਬੀ ਜਿਹਨੂੰ ਵਾਲਾ ਕਹਿੰਦਾ ਫਾਰਮ ਚੋਂ ਲਈ, ਆਪਾਂ ਤਾਂ ਉਹ ਨਹੀਂ ਕਹਿੰਦੇ ਫਾਰਮ ਚੋਂ ਲਈ ਆ ਨਾ।
ਹੂੰ ਬਿਲਕੁਲ ਜਾਇਜ਼ ਮੁੱਲ ਸੱਠ ਹਜ਼ਾਰ ਚ ਬਾਈ ਕਹਿੰਦਾ ਮਾਨਤਾਨ ਕਰ ਦੂੰ।
ਕਿੰਨੀ ਚੰਗੀ ਵਹਿੜ ਆ। ਫਿਰ ਜਾਨਵਰ ਵੀ ਮਗਰ ਕਿੰਨਾ ਚੰਗਾ ਵੱਛੀ ਆ।
ਸੁਬਾਹ ਸਾਢੇ ਨੌ ਵੀਡੀਓ ਬਣਾ ਰਹੇ ਆ, ਮਗਰ ਵੱਛੀ ਆ, ਸ਼ਾਮ ਦੀ ਚਵਾਈ ਚ ਸਾਰਾ ਦਿਨ ਪਿਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਉਧਰ ਵੇਖ ਲਓ ਸੂਰਜ ਦੀ ਐਂਟਰੀ ਹੁੰਦੀ ਹੈ, ਕੋਈ ਸ਼ਾਮ ਦਾ ਟਾਈਮ ਨਹੀਂ, ਦਿਨ ਨਹੀਂ ਛਿਪਿਆ, ਸੁਬਾਹ ਸੂਰਜ ਦੀ ਐਂਟਰੀ ਹੁੰਦੀ ਆ।
ਨਹੀਂ ਉਹ ਵੀ ਫਸੀ ਫਿਰਦੀ ਹੋਣੀ ਸੀ ਜੇ ਸ਼ਾਮ ਨੂੰ ਹੁੰਦੇ, ਫਸੀ ਫਿਰਦੀ ਹੋਣੀ ਸੀ ਵਹਿੜ।
ਹੂੰ ਦੋ ਨੰਬਰ ਤੇ ਆ ਜਾ ਬਾਈ।
ਦੋ ਨੰਬਰ ਵੀਰੇ ਸਾਹੀਵਾਲ ਜਰਸੀ ਦਾ ਕ੍ਰਾਸ ਆ।
ਠੀਕ ਹੈ।
ਸੀਲ ਠੰਡੀ ਇੰਨੀ ਆ, ਮੂਲੋਂ ਪੁੱਜ ਕੇ ਹੀ ਆ, ਜਿਵੇਂ ਮਰਜ਼ੀ ਹੱਥ ਉੱਤੇ ਫੇਰੀ ਆ।
ਹੂੰ ਠੀਕ ਹੈ।
ਥਣ ਥੁਣ ਵੇਖ ਲੈ ਕਿੰਨਾ ਚੰਗਾ ਲੱਗਾ, ਚਵਾਈ ਹੋਊਗੀ ਰੂੰ ਵਰਗੀ।
ਹੂੰ ਠੀਕ ਹੈ।
ਤੇ ਬੱਚਾ ਵਿਖਾ ਦੇ, ਪਰਸੋਂ ਦੀ ਸੂਈ ਆ, ਜੇਰ ਜੂਰ ਦੀ ਆਪਣੀ ਫੁੱਲ ਗਾਰੰਟੀ ਆ।
ਸੂ ਸੂਆ ਕਿੰਨਵਾਂ, ਕਿੰਨੀ ਬੌਲੀ ਅੱਜ
ਸੂਆ ਵੀਰੇ ਪਹਿਲਾ, ਬੌਲੀ ਹੁਣ ਇਸ ਟਾਈਮ ਇਹਦੇ ਥੱਲੇ ਨੌ ਲੀਟਰ ਚੋਣ ਦੀ ਆ, ਚੋਣ ਦੀ।
ਚੋਣ ਦੀ?
ਵੱਛੀ ਨੂੰ ਦੁੱਧ ਤੇਰਾਂ ਬਾਰਾਂ ਤੇਰਾਂ ਖੁੱਲਾ, ਹੋ ਸਕਦਾ ਸੇਵਾ ਨਾਲ ਚੌਦਾਂ ਹੀ ਦੇ ਦੇ, ਕਿਉਂਕਿ ਇਹ ਕਿਹੜਾ ਆਪਣੀ ਚੋਈ ਆ ਪਹਿਲਾਂ।
ਹੁੰਦਾ ਨਾ ਇੱਕ ਦਾ ਵੀ ਚੋਇਆ ਪਸ਼ੂ ਵੀ ਆਪਣਾ ਪਿਛਲੇ ਸੂਏ ਦਾ ਚੋਇਆ ਹੁੰਦਾ, ਅਗਲਾ ਨਹੀਂ ਕਹਿੰਦਾ। ਇਹ ਕੀ ਪਤਾ ਵੱਛੀ ਦੁੱਧ ਹੀ ਪੰਦਰਾਂ ਸੋਲਾਂ ਹੀ ਪਾ ਦੇ।
ਹਾਂ ਹਾਂ,
ਅਗਲੇ ਦੀ ਸੇਵਾ ਨਾਲ ਜਿੰਨੀ ਅਗਲਾ ਕਰ ਸਕਦਾ ਨਾ ਸੇਵਾ, ਬਾਕੀ ਦੁੱਧ ਸੇਵਾ ਦਾ।
ਸਹੀ ਹੈ।
ਬਾਕੀ ਗਾਈਆਂ ਘਲਾੜੀ ਹੁੰਦੀਆਂ ਜਿਹੜੀਆਂ ਦੁੱਧ ਦੇਣਾ, ਰੁੱਗ ਜਿੰਨਾ ਲਾ ਲਾ ਉਹਨਾਂ ਰੋਬ ਕੱਢ ਕੇ ਮਾਰਨਾ। ਜੇ ਪਾਵਾਂਗੇ ਤਾਂ ਫੇਰ ਹੀ ਦੇਣਾ ਇਹਨਾਂ ਨੇ ਦੁੱਧ।
ਹਾਂ, ਇਹ ਕੀਤੀ ਬਾਈ ਨੇ ਸਿਆਣਿਆਂ ਵਾਲੀ ਗੱਲ ਕਿ ਘਲਾੜੀ ਵਾਲਾ ਕੰਮ ਆ ਗਾਵਾਂ ਦਾ, ਜਿੰਨਾ ਆਪਾਂ ਰੁੱਗ ਲਾਤਾ ਉਨਾ ਰੋਹ ਉਹਨੇ ਕੱਢ ਦੇਣਾ ਮੂਹਰੇ ਭਾਂਡੇ 'ਚ, ਤੇ ਜਿੰਨੀ ਬਾਈ ਕਹਿੰਦਾ ਸੇਵਾ ਕਰ ਲਓਗੇ ਓਨਾ ਦੁੱਧ ਦੇ ਦੇਣਾ।
ਕੈਮਰੇ ਨੂੰ ਥੋੜਾ ਰੱਖੀ ਹੈ ਨਾ।
ਦੋਸਤੋ ਪਹਿਲਾ ਸੂਆ, ਦੁੱਧ ਬਾਈ ਕਹਿੰਦਾ ਮੱਝ ਵਰਗਾ ਚਿੱਟਾ। ਥੋੜਾ ਜਿਹਾ ਬਾਈ ਕਹਿੰਦਾ ਕੈਮਰੇ ਕਰਕੇ ਕਰਦੀ ਆ, ਨਹੀਂ ਸੀਲ ਫੁੱਲ ਹੈ। ਹੱਥ ਮਾਰ ਕੇ ਤੁਹਾਨੂੰ ਬਾਈ ਨੇ ਵਿਖਾਇਆ ਲੇਵੇ ਲੂਵੇ ਤੇ ਦੁਬਾਰਾ ਵੀ ਮਾਰ ਕੇ ਵਿਖਾ ਦੂਗਾ।
ਹਾਂ ਮਾਰ ਕੈਮਰਾ ਕਰਦੀ ਨਾ,
ਕੈਮਰੇ ਕਰਕੇ ਬਾਈ ਕਹਿੰਦਾ ਥੋੜਾ ਜਿਹਾ ਕਰਦੀ ਆ। ਪਰਸੋਂ ਦੀ ਸੂਈ ਥੱਲੇ ਨੌ ਲੀਟਰ ਬੌਲੀ ਤਿਆਰ ਹੈ। ਹੁਣ ਹੱਥ ਮਾਰ ਦਿੰਦਾ ਬਾਈ ਕਹਿੰਦਾ ਬਰਫੀ ਆ ਨਿਰੀ ਆ, ਤੁਸੀਂ ਵੇਖ ਰਹੇ ਆ ਮੇਰੇ ਲਈ ਝਾਕਦੀ, ਥੋੜਾ ਜਿਹਾ ਕੈਮਰੇ ਕਰਕੇ ਕਰਦੀ ਆ।
ਉਹ ਵਾਸਤਾ ਹੀ ਨਹੀਂ ਯਾਰ ਬਾਈ ਦਾ। ਭਲਾ ਨਾ ਨਹਾਉਣ ਲੱਗ ਗਿਆ ਖੁਰ ਮਲੀ ਜਾਈ, ਜੇ ਲੱਤ ਵੀ ਚੱਕ ਜੇ ਫਿੱਟੇ ਮੂੰਹ ਕਹਿੰਦੀ ਲੈ ਇਹ ਲੈ, ਇੰਨੀ ਕੂਨੀ ਆ ਵਿਚਾਰੀ ਜੈਲੀ।
ਤੇਰਾਂ ਚੌਦਾਂ ਆਹ ਵੇਖੋ। ਹਾਂ, ਵੀਡੀਓ ਬਣਾ ਰਹੇ ਆ ਸਾਢੇ ਨੌ ਵਜੇ, ਤੇ ਜਿਹੜੀ ਬਿਨਾਂ ਚਵਾਈ ਦੇ ਟਾਈਮ ਨਹੀਂ ਲੱਤ ਚੱਕਦੀ, ਤੇ ਜਦੋਂ ਸ਼ਾਮ ਨੂੰ।
ਲੈ ਲੈ ਦੁੱਧ ਵੀ ਯਾਰ ਮੱਝ ਵਰਗਾ ਹੋਊ ਬਾਈ, ਜੇ ਜੀ ਮੱਝ ਰੱਖ ਲਈ ਤੇ ਉਹ ਜੀ ਗਾਂ ਰੱਖ ਲਈ ਇਹ, ਤੇ ਭਾਅ ਬਿਲਕੁਲ ਸਸਤਾ ਜਿਹਾ ਹੀ ਹੋਊਗਾ।
ਹੂੰ ਠੀਕ ਹੈ। ਕਿੰਨਾ
ਅਠੱਤੀ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਮਾਣ ਕਰ ਦਾਂਗੇ, ਹੋਰ ਦੀ ਹੁੰਦੀ ਤਾਂ ਪੰਤਾਲੀ ਦੀ ਕਹਿਣਾ ਜੀ।
ਲੜਿਆ ਲੁੜਿਆ ਤਾਂ ਨਹੀਂ ਘਰੇ ਅੱਜ? ਜਾਇਜ਼ ਜੇ ਮੁੱਲ ਕਰੀ ਜਾਣਾ।
ਯਾਰ ਕੀ ਕਰੀਏ, ਕਿਉਂਕਿ ਆਪਾਂ ਨੂੰ ਐਂ ਹੁੰਦਾ ਵੀ ਕਿਸੇ ਦਾ ਗਲ ਨਹੀਂ ਵੱਢਣਾ, ਵੇਚਣ ਵਾਲਾ ਕੰਮ ਹੁੰਦਾ ਹਨਾ।
ਹੂੰ ਸਹੀ ਹੈ।
ਤੇ ਤੈਨੂੰ ਪਤਾ ਵਹਿੜ ਬਹੁਤ ਚੰਗੀ ਆ, ਸੱਜਰ ਵਹਿੜ ਆ, ਕਿਹੜਾ ਵੀ ਉਹੋ ਜਿਹਾ ਧੜਕੂ ਵਾਲਾ ਫੇਰ।
ਹੂੰ ਸੱਜਰ ਵਹਿੜ ਆ, ਪਰਸੋਂ ਦੀ ਸੂਈ ਆ, ਨੌ ਲੀਟਰ ਬੌਲੀ ਤਿਆਰ ਆ, ਅਠੱਤੀ ਹਜ਼ਾਰ ਦੀ ਦੇ ਦੇਣੀ ਆ।
ਹਾਂ ਤਿੰਨਾਂ ਪਰਸੋਂ ਦੀ ਸੂਈ ਆ।
ਤੇ ਮੱਝ ਵਰਗਾ ਦੁੱਧ ਦਊ ਜਮਾ, ਕੰਬਲਾ ਭਾਰੀ ਆ, ਧੁੰਨ ਵੀ ਹੈਗਾ।
ਹਾਂ ਮਾੜੀ ਮਾੜੀ ਖੋਰ ਲੈ, ਜਿਵੇਂ ਮਰਜ਼ੀ ਲੈ। ਹਾਂ ਲੈ, ਹਾਂ ਕੂਨੀ ਵੇਖ ਵੀਰੇ ਕਿੰਨੀ ਆ, ਲੈ ਲੈ ਭਲਾ ਜੱਫੀਆਂ ਪਾਈ ਜਾਈ ਲੈ।
ਹਾਂ, ਸੀਲ ਸਾਊ ਪੂਰੀ ਆ। ਹਾਂ, ਬੰਨ ਵੀ ਹੈਗਾ, ਧੁੰਨ ਵੀ ਹੈਗਾ, ਕੰਬਲਾ ਵੀ ਭਾਰੀ ਆ।
ਹਾਂ
ਨੌ ਲੀਟਰ ਬੌਲੀ ਤਿਆਰ ਹੈ, ਤੇਰਾਂ ਚੌਦਾਂ ਲੀਟਰ ਬਾਈ ਦਸ ਦਾ ਦੁੱਧ ਪਿਆ ਜੂ।
ਥਣ ਲੱਗਦਾ ਨਹੀਂ, ਵੇਖ ਲੈ ਪਲੂਣ ਵੱਛੀ ਨੂੰ ਇਹੋ ਜਿਹਾ ਪੀੜੀ ਦੇ ਪਾਵਿਆਂ ਵਰਗਾ ਪਿਆ ਥਣ, ਇੰਨਾ ਚੰਗਾ ਥਣ ਲੱਗਦਾ ਨਹੀਂ।
ਹਾਂ, ਥਣ ਪੂਰਾ। ਹੂੰ
ਤੇ ਗਾਂ ਨੂੰ ਵੇਖੀ ਵਹਿੜ, ਗਾਂ ਨੂੰ ਦੁੱਗਣੇ ਰੁਪਈਆਂ ਦੀ ਵਹਿੜ ਹੈ।
ਹੂੰ ਦੋਸਤੋ ਅਠੱਤੀ ਹਜ਼ਾਰ ਦੀ ਦੇ ਦੇਣੀ ਆ।
ਹਾਂ
ਸਾਹੀਵਾਲ ਚ ਕ੍ਰਾਸ ਹੈ ਤੇ ਮੱਝ ਵਰਗਾ ਦੁੱਧ ਦਊ ਜਮਾ, ਕਾਲੇ ਰੰਗ ਦੀ ਵੱਛੀ।
ਹਾਂ ਫੈਂਟ ਚੰਗੀ ਆਊਗੀ ਪੂਰੀ।
ਹਾਂ, ਅਠੱਤੀ ਹਜ਼ਾਰ ਚ ਮਾਨ ਕਰ ਦੂ ਬਾਈ ਕਹਿੰਦਾ, ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ, ਜਾਇਜ਼ ਜਿਹਾ ਮੁੱਲ ਅਠੱਤੀ ਹਜ਼ਾਰ, ਇਦੂ ਘੱਟ ਤਾਂ ਫਿਰ ਤੁਹਾਨੂੰ ਵੀ ਪਤਾ ਆਉਂਦਾ ਵੀ ਕੀ ਆ। ਦੁੱਧ ਤੇਰਾਂ ਚੌਦਾਂ ਕਿਲੋ ਆਰਾਮ ਨਾਲ ਪਿਆ ਦੇਣਾ।
ਹੂੰ ਪਿਆ ਜਾਣਾ ਵੀਰੇ ਇਦਾਂ ਦਾ ਵੀ ਕੌਣ ਆ ਇੰਨੇ ਚ ਕਿ ਨਹੀਂ।
ਹਾਂ, ਤੇਰਾਂ ਚੌਦਾਂ ਕਿਲੋ ਦੁੱਧ ਵਾਲੀ ਮੱਝ ਲੈਨੇ ਆ, ਲੱਖ ਰੁਪਈਏ ਦੀ ਆਉਂਦੀ ਆ।
ਹਾਂ ਨਵਾਂ ਹਾਣ ਦੋਨੇ ਵਹਿੜਾਂ, ਨਵਾਂ ਹਾਣ ਹੈ, ਕੋਈ ਪੱਕੀਆਂ ਨਹੀਂ।
ਹੂੰ ਆ ਪਹਿਲਾ ਸੂਆ ਤੇ ਉਹ ਦੂਜਾ ਸੂਆ, ਪਿੰਕ ਨੋਜ ਵਾਲੀ ਮਗਰ ਵੱਛੀ ਆ।
ਹਾਂ।
ਅੱਜ ਦੀ ਵੀਡੀਓ ਦੇ ਵਿੱਚ ਦੋ ਨਾਗ ਆ, ਵੀਹ ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆਊ ਮੇਰੀ ਇੱਕ ਨੰਬਰ ਵੈੜ ਬਾਈ ਕਹਿੰਦਾ। ਨਹੀਂ ਚਾਰਾਂ ਦਿਨਾਂ ਨੂੰ ਮੇਰੇ ਘਰੋਂ ਵੀਹ ਕਿਲੋ ਦੁੱਧ ਅਗਲਾ ਕੰਡੇ ਤੇ ਜੋਖ ਕੇ ਲੈ ਜੇ, ਫੁੱਲ ਗਾਰੰਟੀ ਆ ਬਾਈ ਕਹਿੰਦਾ। ਸੱਠ ਹਜ਼ਾਰ ਦੀ ਦੇ ਦੇਣੀ ਆ, ਵਿੱਚੋਂ ਮਾਨ ਕਰ ਦੂ। ਫੋਨ ਨੰਬਰ ਸਕਰੀਨ ਤੇ ਆ, ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।